ਕੀ ਨਾਮ ਹੈ ਤੁਹਾਡਾ ਮੇਰਾ ਨਾਮ ਵਰਦਖੌਰ ਹੈ ਕਿਹੜੀ ਜਗ੍ਹਾ ਹੈ ਇਹ ਇਹ ਹੈ ਕਿ ਚਜਮੇਂ ਪਲੌਨੀ ਆ ਇਹ ਪਵਨ ਦੇ ਨਾਲ ਹੈ ਹੋਇਆ ਕੀ ਬੀਬੀ ਇਹ ਇਹ ਤਾਰਾਂ ਟੁੱਟ ਕੇ ਅੱਖ ਬੱਤੀ ਹੈ ਆਰ ਲਾਮ ਕਿ ਦਿੱਤੀ ਕੋਣ ਦੇਖੇ ਪੂਛ ਨਹੀਂ ਬਚਿਆ ਵੀਰੇ ਸਲੰਡਰ ਤੇ 6 ਸਲੰਡਰ ਤੇ ਉਹਨਾਂ ਮਤੇ ਇੱਕ ਬਚਿਆ ਜੀਡੀ ਕੋਲਣਾ ਦੋ ਫ੍ਰਿਜ ਤੇ ਮਾਰ ਫੇਟੀ ਪਾਲਕ ਪਰੇ ਵੇ ਸਮਾਨ ਦੇ ਕੋਈ ਅੰਤ ਨਹੀਂ ਜਬੇ ਅਣਗਿਣਤ ਸਮਾਨ ਤਾਂ ਵੀ ਰੇ ਕਿਆ ਘਣਾ ਮਾ ਕਿਆ ਮੈਂ ਛੱਡਾਂ ਵੀਰੇ ਮੇਰੇ ਪੱਕ ਕੱਖ ਮੰਜੀ ਵੀ ਨਹੀਂ ਬਚੀ ਚੱਪਲਾ ਵੀ ਨਹੀਂ ਬਚੀਆਂ ਵੀਰੇ ਮੈਂ ਰੁਟ ਗਈ ਅੱਜ ਮੇਰੇ ਕੋਲ ਪਾਣੀ ਪੀਣ ਨੂੰ ਵੀ ਪਾਂਡਾ ਨਹੀਂ ਬੀਬੀ ਇਹ ਕੀ ਮਤਲਬ ਘਰ ਬਣਾਇਆ ਸੀ ਕਿ ਚੌਪੜੀ ਟਾਈਪ ਸੀ ਕਿਉਂ ਫੁੜੀ ਥੀ ਵੀਰੇ ਬਾਹ ਸੋਹਣੀ ਥੀ ਇਹ ਬਿਜਲੀ ਦੀ ਤਾਰ ਗਿਰੀ ਉੱਪਰ ਤਾਂ ਕਰ ਕਿਆ ਅਗਲ ਕੀ ਇਹ ਬਿਜਲੀ ਦੀ ਤਾਰ ਗਿਰੀ ਆ ਟੁੱਟ ਕੇ ਬਿਜਲੀ ਦੀ ਤਾਰ ਗਿਰੀ ਆ ਵੀਰੇ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹਾਂ ਤੁਸੀਂ ਮੇਰੀ ਮਦਦ ਕਰੋ ਮਦਦ ਦੇ ਮਦਦ ਮਦਦ ਕਰੋ ਸਾਡੀ ਮੇਰੇ ਘਰ ਮੰਜਾ ਬਿੱਤਰਾ ਅੱਜ ਮੇਰੇ ਕੋਲ ਕੁਝ ਵੀ ਨਹੀਂ ਰਿਹਾ ਬਿਜਲੀ ਬੋਰਡ ਦੀਆਂ ਤਾਰਾਂ ਕਰਕੇ ਨੁਕਸਾਨ ਹੋਇਆ ਭਾਈ ਬਹੁਤ ਨੁਕਸਾਨ ਹੋ ਗਿਆ ਬਿਜਲੀ ਬੋਰਡ ਦੀ ਤਾਰ ਮੈਂ ਬਾਥਰੂਮ ਕਰਕੇ ਨੇ ਸਮਾਂ ਕਿਰਕੇ ਉੱਠੀ ਆ ਉੱਠ ਨਹੀਂ ਤਾਂ ਹੁੰਦਾ ਮੈਂ ਬਿਮਾਰਾਂ ਪਥਰੀਆਂ ਦੀ ਮਰੀਜ਼ ਐ ਬੀਬੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਨਹੀਂ ਮੇਰਾ ਬਾਕੀ ਕੁਝ ਰਿਹਾ ਹੀ ਨਹੀਂ ਕੁਝ ਨਹੀਂ ਰਿਹਾ ਵੀਰੇ ਤਾਰਾਂ ਨਾਲ ਹੀ ਅੱਗ ਲੱਗੀ ਕਿੰਨੇ ਜਨੇ ਸੀ ਬੀਬੀ ਅਸੀਂ ਤਿੰਨ ਮੇਰੀਆਂ ਪੋਤੀਆਂ ਇੱਕ ਦੋਤਾ ਇੱਕ ਪੋਤਾ ਤਿੰਨ ਦੋ ਮੁੰਡੇ ਬਹੂਆਂ ਦੋ ਮੈਂ ਮੇਰੇ ਘਰ ਆੜਾ ਚੋਟੀ ਗੱਡ ਲੱਗਿਆ 12 13 ਬੰਦੇ ਸੀ 12 13 ਬੰਦੇ ਸੀ ਵੀਰੇ ਬਚ ਗਏ ਭੱਜ ਭੱਜ ਕੇ ਬਚੇ ਆ ਹਾਂ ਵੀਰੇ ਭੱਜ ਭੱਜ ਕੇ ਬਚੇ ਹਾਂਜੀ ਸਰੂਰੇ ਪਹੁੰਚੇ ਹੋ ਕੀ ਕਿਹੜੀ ਜਗ੍ਹਾ ਕੀ ਵਾਕਿਆ ਕੀ ਹੋਇਆ ਸਰ ਸਾਡੇ ਕੋਲ ਕੋਈ ਕੰਟਰੋਲ ਹੁੰਦਾ ਸੂਚਨਾ ਮਿਲੀ ਕਿ ਸਨੋਰ ਰੋਡ ਦੇ ਅੱਧ ਵਾਲੇ ਪਾਸੇ ਜੈਸਮੀਨ ਕਲੋਨੀ ਆ ਕੋਈ ਚੌਂਪੜੀ ਬਣੀ ਸੀ ਉਹ ਤੇ ਚੱਗ ਲੱਗੀ ਹੋਇਆ ਮੋਕੇ ਤੇ ਅਸੀਂ ਸ਼ਾਇਦ ਟੀਮ ਰਵਾਨਾ ਕਰਤੀਆਂ ਮੋਕੇ ਤੇ ਟੀਮ ਪਹੁੰਚੀ ਆ ਕੇ ਦੇਖਿਆ ਕਿ ਚੌਂਪੜੀ ਸੀ ਜਿਹਦੇ ਵਿੱਚ ਪਰਿਵਾਰ ਦੇ ਕੋਈ 10-15 ਤੋਂ 10 ਤੋਂ 15 ਮੈਂਬਰ ਰਹੇ ਰੇ ਸੀ ਤੇ 17 ਸ਼ਾਰਟ ਸਰਕਟ ਹੋਣ ਕਾਰਨ ਉੱਪਰ ਜਾਂਦੀਆਂ ਜਿਹੜੀਆਂ ਮੇਨ ਬਿਜਲੀ ਦੇ ਤਾਰਾਂ ਸ਼ਾਰਟ ਸਰਕਟ ਹੋਣ ਕਾਰਨ ਉਹਨਾਂ ਚੌਂਪੜੀ ਨੂੰ ਅੱਗ ਲੱਗੀ ਤੇ ਸਾਡੀ ਟੀਮ ਨੇ ਬੜੀ ਬਸ਼ਕਤ ਨਾਲ ਜੜਾ ਕੇ ਕੰਟਰੋਲ ਕੀਤਾ ਅੱਗ ਦੇ ਇਹ ਨਾਲ ਸ਼ੁਕਰ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਦੌਰਾਨ ਕਿਉਂਕਿ ਪਰਿਵਾਰ ਦੇ ਸਾਰੇ ਮੈਂਬਰ ਪਹਿਲਾਂ ਹੀ ਨਿਕਲ ਚੁਕੇ ਸਨ ਪਰ ਦੂਜਾ ਜਿਹੜਾ ਮਲੀ ਨੁਕਸਾਨ ਹੈ ਤੁਸੀਂ ਦੇਖ ਹੀ ਰਹੇ ਹੋਗੇ ਪਿੱਛੇ ਤਾਂ ਕਾਫੀ ਜ਼ਿਆਦਾ ਨੁਕਸਾਨ ਹੈ ਬੱਚੇ ਗਰੀਬ ਬੰਦੇ ਇਹ ਦੋਨੋਂ ਦਿਨੋਂ ਭਾਈਆਂ ਦਾ ਸਾਰਾ ਨੁਕਸਾਨ ਕਿੰਨੀ ਗੱਡੀਆਂ ਲੱਗੀਆਂ ਆਗ ਬੁਝਾਉਣ ਇੱਕ ਫਾਇਰ ਡੈਂਡਰ ਅਸੀਂ ਮੌਕੇ ਤੇ ਭੇਜਤਾ ਸੀ ਉਸ ਤੋਂ ਬਾਅਦ ਮੈਂ ਵੀ ਆ ਗਿਆ ਸੀਗਾ ਮੌਕੇ ਤੇ ਤੇ ਦੂਜਾ ਫਾਇਰ ਡੈਂਡਰ ਮੰਗਾ ਲਿਆ ਹਾਂ ਜਫਰਦਨ ਰੋਡ ਉਨ ਦਾ ਵੇ ਆ ਨਾਲ ਦੇ ਨਾਲ ਕੁਛ ਕੰਟਰੋਲ ਕਰਦੇ ਹੁਣ ਅੱਗੇ ਤੇ ਕੰਟਰੋਲ ਸ ਆ অলਮੋਸਟ ਅੱਗੇ ਤੇ ਕੰਟਰੋਲ ਹੈ ਥੋੜੀ ਬੋਤੀ ਜਿਹੜੀ ਰਹਿ ਗਈ ਹੈ ਸਰ ਉਹ ਕੰਟਰੋਲ ਕਰਕੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਵਾਰਦ ਕੌਰ ਹੈ ਕਿਹੜੀ ਜਗ੍ਹਾ ਹੈ ਇਹ ਇਹ ਹੈਗੀ ਜਜਮੈਂਟ ਕਲੌਨੀ ਹੈ ਇਹ ਪਵਨ ਦੇ ਨਾਲ ਹੋਇਆ ਕੀ ਬੀਬੀ ਇਹ ਇਹ ਤਾਰਾਂ ਟੁੱਟ ਕੇ ਅੱਗ ਲੱਗੀ ਹੈ ਪਰ ਲਾਮਕ ਜੀ ਦੀ ਫੋਨ ਦੇਖ ਪੂਛ ਨਹੀਂ ਬਚਿਆ ਵੀਰੇ ਛਲੰਡਰ ਤੇ ਛੇ ਸਲੰਡਰ ਤੇ ਉਹਨਾਂ ਮਤੇ ਇੱਕ ਬਟਾ ਚੂਟੜੀ ਬੋਲਣਾ ਦੋ ਫ੍ਰਿਜ ਤੇ ਮਾਰ ਪੇਟੀ ਪਾਲਕ ਭਰੇ ਵੇ ਸਮਾਨ ਦੇ ਕੋਈ ਅੰਤ ਨਹੀਂ ਜਬੇ ਅਣ ਗਣਤ ਸਮਾਨ ਤਾਂ ਵੀ ਰੇ ਕਿਆ ਗਿਣਾ ਮੈਂ ਕਿਆ ਮੈਂ ਛੱਡਾਂ ਵੀਰੇ ਮੇਰੇ ਪੱਕ ਕੱਖ ਮੰਜੀ ਵੀ ਨਹੀਂ ਬਚੀ ਚੱਪਲਾ ਵੀ ਨਹੀਂ ਬਚੀਆਂ ਵੀਰੇ ਮੈਂ ਰੁਟ ਗਈ ਅੱਜ ਮੇਰੇ ਪਾਣੀ ਪੀਣ ਨੂੰ ਵੀ ਪਾਂਡਾ ਨਹੀਂ ਬੀਬੀ ਇਹ ਕੀ ਮਤਲਬ ਘਰ ਬਣਾਏ ਸੀ ਕਿ ਚੋਪੜੀ ਟਾਈਪ ਸੀ ਕਿਉ ਫੜੀ ਥੀ ਵੀਰੇ ਬਾਹ ਸੋਣੀ ਥੀ ਇਹ ਬਿਜਲੀ ਦੀ ਤਾਰ ਗਿਰੀ ਉੱਪਰ ਤਾਂ ਕਰ ਕਿਆ ਅਗਲ ਕੀ ਏ ਤਾਰ ਗਿਰੀ ਆ ਟੁੱਟ ਕੇ ਬਿਜਲੀ ਦੀ ਤਾਰ ਗਈ ਆ ਵੀ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਤੁਸੀਂ ਮੇਰੀ ਮਦਦ ਕਰੋ ਬਦਦੇ ਬਦ ਮਦਦ ਕਰੋ ਸਾਡੀ ਮੇਰੇ ਘਰ ਮੰਜਾ ਬਿੱਤਰਾ ਅੱਜ ਮੇਰੇ ਕੋਲ ਕੁਝ ਵੀ ਨਹੀਂ ਦਿਹਾਦੀ ਬਿਜਲੀ ਬੋਰਡ ਦੀਆਂ ਤਾਰਾਂ ਕਰਕੇ ਨੁਕਸਾਨ ਹੋਇਆ ਭਾਈ ਬਹੁਤ ਨੁਕਸਾਨ ਹੋ ਗਿਆ ਬਿਜਲੀ ਬੋਰਡ ਦੀ ਤਾਰ ਮੈਂ ਬਾਥਰੂਮ ਕਰਕੇ ਨੇ ਸਮਾ ਕਿਰਕੇ ਉੱਠੀ ਆ ਉੱਠ ਨਹੀਂ ਤਾਂ ਹੁੰਦਾ ਮੈਂ ਬਿਮਾਰ ਆ ਪਥਰੀਆਂ ਦੀ ਮਰੀਜ਼ ਐ ਬੇਬੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਨਹੀਂ ਮੇਰਾ ਬਾਕੀ ਕੁਛ ਰਹਿ ਹੀ ਨਹੀਂ ਕੁਛ ਨਹੀਂ ਰਿਹਾ ਵੀਰੇ ਤਾਰਾ ਨਾਲ ਅੱਗ ਲੱਗੀ ਕਿੰਨੇ ਜਨੇ ਸੀ ਬੀਬੀ ਅਸੀਂ ਤਿੰਨ ਮੇਰੀਆਂ ਪੋਤੀਆਂ ਇੱਕ ਦੋਤਾ ਇੱਕ ਪੋਤਾ ਤਿੰਨ ਦੋ ਮੁੰਡੇ ਬਹੂਆਂ ਦੋ ਮੈਂ ਮੇਰੇ ਘਰ ਆੜਾ ਚੋਟੀ ਗੱਡ ਲੱਗਿਆ 12 13 ਬੰਦੇ ਸੀ 12 13 ਬੰਦੇ ਸੀ ਵੀਰੇ ਬਚ ਗਏ ਭੱਜ-ਭੱਜ ਕੇ ਬਚੇ ਆ ਹਾਂ ਵੀਰੇ ਭੱਜ-ਭੱਜ ਕੇ ਬਚੇ ਹਾਂਜੀ ਸਰੂਰੇ ਪਹੁੰਚੇ ਹੋ ਕੀ ਕਿਹੜੀ ਜਗ੍ਹਾ ਕੀ ਵਾਕਿਆ ਕੀ ਹੋਰ ਸਰ ਸਾਡੇ ਕੋਲ ਕੋਈ ਕੰਟਰੋਲ ਹੁੰਦਾ ਸੂਚਨਾ ਮਿਲੀ ਕਿ ਸਨੋਰ ਰੋਡ ਦੇ ਅੱਧ ਵਾਲੇ ਪਾਸੇ ਜੈਸਮੀਨ ਕਲੋਨੀ ਆ ਕੋਈ ਚੌਂਪੜੀ ਬਣੀ ਸੀ ਉਹ ਤੇ ਚੱਗ ਲੱਗੀ ਹੋਇਆ ਮੋਕੇ ਤੇ ਅਸੀਂ ਸ਼ਾਇਦ ਟੀਮ ਰਵਾਨਾ ਕਰਤੀਆਂ ਮੋਕੇ ਤੇ ਟੀਮ ਪਹੁੰਚੀ ਤਾਂ ਕੇ ਦੇਖਿਆ ਕਿ ਚੌਂਪੜੀ ਸੀ ਜਿਹਦੇ ਵਿੱਚ ਪਰਿਵਾਰ ਦੇ ਕੋਈ 10-15 ਤੋਂ 10 ਤੋਂ 15 ਮੈਂਬਰ ਰਹੇ ਰਹੇ ਸੀ ਤੇ 17 ਸ਼ਾਰਟ ਸਰਕਟ ਹੋਣ ਕਾਰਨ ਉੱਪਰ ਜਾਂਦੀਆਂ ਜਿਹੜੀਆਂ ਮੇਨ ਬਿਜਲੀ ਦੇ ਤਾਰਾਂ ਸ਼ਾਰਟ ਸਰਕਟ ਹੋਣ ਕਾਰਨ ਉਹਨਾਂ ਚੌਂਪੜੀ ਨੂੰ ਅੱਗ ਲੱਗੀ ਤੇ ਸਾਡੀ ਟੀਮ ਨੇ ਬੜੀ ਬਸ਼ਕਤ ਨਾਲ ਜੜਾ ਕੇ ਕੰਟਰੋਲ ਕੀਤਾ ਅੱਗ ਦੇ तो इन्ना शुक्र भी कोई जानी नुकसान नहीं हो इस दौरान क्योंकि परिवार मेरे सारे मैंबर ही निकल चुके स परंतु उन्हों का जो माली नुकसान है तुम देख ही रहे हो पिछे तो काफ़ी ज़्यादा नुकसान है बचारे गरीब बंदे हैं दोनों तीनों भाइयों का सारा नुकसान ਕਿੰਨੀ ਗੱਡੀਆਂ ਲੱਗੀਆਂ ਯਾਗ ਬੁਝਾਨ ਚ ਇੱਕ ਫਾਇਰਟ੍ਰੈਂਡਰ ਅਸੀਂ ਮੌਕੇ ਤੇ ਭੇਜਤਾ ਸੀ ਉਸ ਤੋਂ ਬਾਅਦ ਮੈਂ ਵੀ ਆ ਗਿਆ ਸੀਗਾ ਮੌਕੇ ਤੇ ਤੇ ਦੂਜਾ ਫਾਇਰਟ੍ਰੈਂਡਰ ਮੰਗਾ ਲਿਆ ਹੁਣ ਦੂਜਾ ਫਾਇਰਟ੍ਰੈਂਡਰ ਵੀ ਔਨ ਦਾ ਵੇ ਹੈ ਅ ਨਾਲ ਦੇ ਨਾਲ ਅਸੀਂ ਕੰਟਰੋਲ ਕਰਦੇ ਹੁਣ ਅੱਗੇ ਤੇ ਕੰਟਰੋਲ ਅਸ ਹਾਂ ਆਲਮੋਸਟ ਅੱਗ ਤੇ ਕੰਟਰੋਲ ਹੈ ਥੋੜੀ ਬੋਤੀ ਜਿਹੜੀ ਰਹਿ ਗਈ ਹੈ ਸਰ ਉਹ ਕੰਟਰੋਲ ਕਰਕੇ